ਗਲੇ ਦੇ ਵਿੱਚ ਲੋਕਾਂ ਦਾ ਮੈਂ ਦੇਖਿਆ ਵੀ ਅੱਜ ਕੱਲ੍ਹ ਜਿਹੜੀ ਪ੍ਰੋਬਲਮ ਹੈ ਲੋਕਾਂ ਨੂੰ ਕੈਂਸਰ ਦੀ, ਇਹ ਅਸੀਂ ਬਹੁਤ ਦੇਖਦੇ ਰਹਿੰਦੇ ਹਾਂ। ਜਿਵੇਂ ਜਿਹੜੇ ਲੋਕ ਸਮੋਕਿੰਗ ਜ਼ਿਆਦਾ ਕਰਦੇ ਨੇ, ਦਾਰੂ ਜ਼ਿਆਦਾ ਪੀਂਦੇ ਨੇ, ਡਰਿੰਕ ਕਰਦੇ ਨੇ, ਆਈ ਮੀਨ, ਉਹਨਾਂ ਨੂੰ ਕੈਂਸਰ ਦੀ ਸਮੱਸਿਆ ਵੀ ਗਲੇ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ। ਕੰਨਾਂ 'ਚ ਫੰਗਸ ਹੋ ਜਾਂਦੀ ਹੈ, ਠੀਕ ਹੈ ਜੀ। ਅਗਰ ਉਸ ਤੋਂ ਅੱਗੇ ਜਾਈਏ ਤਾਂ ਪਰਦਾ ਆ ਜਾਂਦਾ। ਪਰਦੇ ਦੀ ਗੱਲ ਕਰੀਏ ਤਾਂ ਪਰਦੇ ਦੇ ਉੱਪਰ ਸੋਜ ਆ ਜਾਂਦੀ, ਜਿਵੇਂ ਸਰਦੀ ਦਾ ਮੌਸਮ ਅੱਜ ਕੱਲ੍ਹ, ਤਾਂ ਨੱਕ ਦੇ ਵਿੱਚੋਂ ਜਿਹੜੀ ਵੀ ਕੋਈ ਇਨਫੈਕਸ਼ਨ ਆ ਤਾਂ ਉਹ ਕੰਨ ਦੇ ਵਿੱਚ ਬਹੁਤ ਜਲਦੀ ਚਲੀ ਜਾਂਦੀ ਹੈ।
ਬਾਕੀ ਡਾਕਟਰ ਸਾਹਿਬ, ਆਪਣੇ ਜਿਹੜਾ ਤੁਹਾਡਾ ਤੁਸੀਂ ਤੁਹਾਡਾ ਈ ਐਨ ਟੀ ਸੈਂਟਰ ਹੈ, ਇੱਥੇ Surgery ਦਾ ਵੀ ਪ੍ਰਬੰਧ ਹੈ ਤੁਹਾਡਾ?
ਗਲੇ ਦੇ ਵਿੱਚ ਦੇਖੋ ਜੀ, ਜ਼ਿਆਦਾਤਰ ਲੋਕਾਂ ਨੂੰ ਜਿਹੜੀ ਪ੍ਰੋਬਲਮਾਂ ਨੇ ਟੌਂਸਲ ਦੀ ਆਉਂਦੀ ਹੈ, ਵੀ ਜਿਵੇਂ ਸਰਦੀ ਦਾ ਮੌਸਮ ਹੈ ਵੀ ਟੌਂਸਲ ਜਿਹੜਾ ਹੈ ਉਹ ਸੁੱਜ ਜਾਂਦੇ ਨੇ, ਟੌਂਸਲ 'ਚ ਸੋਜ ਆ ਜਾਂਦੀ ਆ, ਜਿਹਨੂੰ ਟੌਂਸਲਾਈਟਸ ਕਹਿੰਦੇ ਹਾਂ ਅਸੀਂ।
ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸਾਥੀਓ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਣੇ ਚੈਨਲ 'ਤੇ ਆਪਾਂ ਵੱਖ-ਵੱਖ ਰੋਗਾਂ ਦੇ ਮਹਾਂ ਡਾਕਟਰਾਂ ਨਾਲ ਗੱਲਬਾਤ ਕਰਕੇ, ਵਾਰਤਾਲਾਪ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਧੂਰੀ ਵਿਖੇ E N T specialist, ear nose throat, ਜਾਣੀ ਕੰਨ ਨੱਕ ਗਲਾ ਦੇ ਮਹਾ Dr.Sukhbir Singh ਜੀ ਕੋਲ, ਅਤੇ ਉਹਨਾਂ ਨੂੰ ਪੁੱਛਾਂਗੇ ਵੀ ਇਹ ਜੋ ਈ ਐਨ ਟੀ ਨਾਲ ਸੰਬੰਧਿਤ ਬਿਮਾਰੀਆਂ ਹਨ ਉਹ ਕਿਵੇਂ ਹੁੰਦੀਆਂ ਹਨ, ਕਿਵੇਂ ਉਹਨਾਂ ਦਾ ਬਚਾਅ ਹੁੰਦਾ ਹੈ। ਅਤੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਇਸ ਚੈਨਲ 'ਤੇ ਬਹੁਤ ਸਵਾਗਤ ਹੈ ਜੀ।
Thank you sir, thank you doctor Sidhu ਸਾਹਿਬ ਸਾਡੇ ਕੋਲ ਆਉਣ ਵਾਸਤੇ ਅਤੇ ਸਾਡੇ ਤੋਂ ਜਾਣਕਾਰੀ ਲੈਣ ਵਾਸਤੇ। ਦੱਸੋ ਜੀ, ਤੁਹਾਡੇ ਕੀ ਕੀ ਸਵਾਲ ਨੇ, ਕੀ ਕੀ ਤੁਹਾਡੀ ਮਨ ਦੇ ਵਿੱਚ ਜਿਹੜੇ ਨੇ ਉਹ ਕੁਐਸਚਨਸ ਨੇ।
ਡਾਕਟਰ ਸਾਹਿਬ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਤੁਸੀਂ ਜਿੱਦਾਂ ਤੁਹਾਡਾ ਬਹੁਤ ਵਧੀਆ ਨਾਂ ਬਣਿਆ ਹੋਇਆ ਇਲਾਕੇ ਵਿੱਚ, ਕੰਨ ਨੱਕ ਅਤੇ ਗਲਾ ਰੋਗਾਂ ਦੇ ਮਾਹਰ ਹੋ, ਅਤੇ ਮੇਰਾ ਪਹਿਲਾ ਸਵਾਲ ਇਹੀ ਹੈ ਵੀ ਨੱਕ ਦਾ ਸਰੀਰ ਲਈ ਕੀ ਮਹੱਤਵ ਹੈ ਅਤੇ ਨੱਕ ਨੂੰ ਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ, ਕਿਹੜੀਆਂ ਕਿਹੜੀਆਂ ਤਕਲੀਫਾਂ ਆ ਸਕਦੀਆਂ ਨੇ?
ਠੀਕ ਹੈ ਜੀ, thank you. ਨੱਕ ਦਾ ਦੇਖੋ ਜੀ, ਜਿਹੜਾ ਅਸੀਂ ਸਾਹ ਲੈਣਾ ਹੈ ਨਾ, ਜਿਹੜਾ ਸਾਹ ਸਾਡੇ ਅੰਦਰ ਆਕਸੀਜਨ ਜਾਂਦੀ ਹੈ, ਏਅਰ ਜਾਂਦੀ ਹੈ ਅਤੇ ਉਹ ਤੋਂ ਬਾਅਦ ਕਾਰਬਨ ਡਾਈਆਕਸਾਈਡ ਬਾਹਰ ਆਉਂਦੀ ਹੈ, ਤਾਂ ਨੱਕ ਦਾ ਕੰਮ ਇੱਕ ਤਰ੍ਹਾਂ ਦਾ ਏਅਰ ਕੰਡੀਸ਼ਨਰ ਵਰਗਾ ਕੰਮ ਹੁੰਦਾ ਹੈ। ਅਤੇ ਏਅਰ ਕੰਡੀਸ਼ਨ ਮਤਲਬ ਜਿਹੜੀ ਹਵਾ ਆਪਣੇ ਅੰਦਰ ਜਾਣੀ ਹੈ, ਇੱਕ ਤਾਂ ਉਹ ਫਿਲਟਰ ਹੋ ਕੇ ਜਾਣੀ ਚਾਹੀਦੀ ਹੈ।
ਹਾਂਜੀ।
ਦੂਸਰੀ, ਉਹ ਜਿੰਨਾ ਟੈਂਪਰੇਚਰ ਆਪਾਂ ਨੂੰ ਚਾਹੀਦਾ ਅੰਦਰ, ਉਨਾ ਕੁ ਹੋਣਾ ਚਾਹੀਦਾ ਬੋਡੀ ਟੈਂਪਰੇਚਰ ਦੇ ਨਾਲ।
ਜੀ।
ਇਹ ਨਹੀਂ ਹੈਗਾ ਜਿਵੇਂ ਅੱਜ ਕੱਲ੍ਹ ਸਰਦੀ ਹੈ, ਠੰਡੀ ਹਵਾ ਅੰਦਰ ਜਾਏਗੀ ਤਾਂ ਸਾਨੂੰ ਉਹ ਨੁਕਸਾਨ ਕਰੇਗੀ, ਜ਼ਿਆਦਾ ਗਰਮੀ ਹੈ, ਜ਼ਿਆਦਾ ਗਰਮ ਹਵਾ ਅੰਦਰ ਜਾਏਗੀ ਤਾਂ ਉਹ ਵੀ ਨੁਕਸਾਨ ਕਰੇਗੀ।
ਜੀ।
ਇੱਕ ਤਾਂ ਇਹ ਮੇਨ ਇਹਦਾ ਕੰਮ ਹੈ। ਦੂਸਰਾ, ਏਅਰ ਦੇ ਵਿੱਚ ਆਪਾਂ ਜਾਣਦੇ ਹਾਂ ਬਹੁਤ ਤਰ੍ਹਾਂ ਦੇ ਪੋਲਿਊਸ਼ਨ ਹੁੰਦੀ ਹੈ, ਘੱਟ ਮਿੱਟੀ ਘੱਟਾ ਹੁੰਦਾ, ਉਹ ਵੀ ਸਾਰਾ ਫਿਲਟਰ ਫਿਲਟਰ ਹੋਣਾ ਹੁੰਦਾ। ਇੱਕ ਏਅਰ ਦਾ ਨੋਜ਼ ਦਾ ਇਹ ਵੀ ਕੰਮ ਆ। ਨੋਜ਼ ਦਾ ਮਤਲਬ ਮੇਨ ਕੰਮ ਹੁੰਦਾ ਐਜ਼ ਏ ਏਅਰ ਕੰਡੀਸ਼ਨਰ, ਤਾਂ ਕਿ ਹਵਾ ਜਿਹੜੀ ਅੰਦਰ ਜਾਂਦੀ ਹੈ ਆਪਣੇ, ਉਹ ਬਿਲਕੁਲ ਫਿਲਟਰ ਹੋ ਕੇ ਜਾਵੇ ਅਤੇ ਬੋਡੀ ਟੈਂਪਰੇਚਰ ਦੇ ਹਿਸਾਬ ਨਾਲ ਜਾਵੇ, ਤਾਂ ਕਿ ਜਿੰਨਾ ਕੁ ਆਪਣਾ ਬੋਡੀ ਟੈਂਪਰੇਚਰ ਹੈਗਾ ਉਹਦੇ ਹਿਸਾਬ ਨਾਲ ਉਨੀ ਜਾਵੇ। ਇਹ ਨਾ ਕਿ ਸਰਦੀ 'ਚ ਠੰਡੀ ਜਾਈ ਜਾਵੇ, ਗਰਮੀ 'ਚ ਗਰਮ ਜਾਈ ਜਾਵੇ, ਤਾਂ ਹੀ ਸਾਡਾ ਸਰੀਰ ਜਿਹੜਾ ਤੰਦਰੁਸਤ ਰਹਿੰਦਾ ਹੈ।
ਡਾਕਟਰ ਸਾਹਿਬ, ਕਿੰਨਾ ਹਾਲਤਾਂ ਵਿੱਚ ਜੋ ਆਪਣੇ ਨੱਕ ਦੀ ਕੋਈ ਤਕਲੀਫ ਹੁੰਦੀ ਆਪਾਂ ਨੂੰ, ਉਹ ਦਵਾਈ ਲੈ ਕੇ ਸਰ ਜਾਂਦਾ ਹੈ, ਜਾਂ ਕਈ ਵਾਰੀ ਬਿਮਾਰੀ ਵੱਧ ਜਾਵੇ ਫਿਰ ਅੱਗੇ ਕਈ ਵਾਰੀ ਆਪਰੇਸ਼ਨ ਦੀ ਲੋੜ ਵੀ ਪੈ ਜਾਂਦੀ ਆ, ਜਾਂ ਕਈ ਕਹਿ ਦਿੰਦੇ ਨੇ ਵੀ ਨੱਕ ਦੀ ਹੱਡੀ ਵੱਧ ਗਈ ਜਾਂ ਕੋਈ ਹੋਰ ਰੋਗ ਇਹਦਾ?
ਹੂੰ ਦੇਖੋ, ਇੱਦਾਂ ਹੈ, ਜਿਹੜੀ ਨੱਕ ਦੀਆਂ ਸਮੱਸਿਆਵਾਂ ਬਹੁਤ ਨੇ। ਸਾਰਿਆਂ ਨਾਲੋਂ ਪਹਿਲਾਂ ਤਾਂ ਆਮ ਤੌਰ 'ਤੇ ਜਿਹੜੀ ਦੇਖਣ 'ਚ ਆਉਂਦੀ ਆਪਾਂ ਨੂੰ ਅੱਜ ਕੱਲ੍ਹ ਸਰਦੀ ਦੇ ਵਿੱਚ ਜਿਵੇਂ ਦੇਖੀਏ ਤਾਂ ਨੱਕ 'ਚ ਕਹਿੰਦਾ ਜ਼ੁਕਾਮ ਹੋ ਗਿਆ, ਇਨਫੈਕਸ਼ਨ ਹੋ ਗਈ, ਜਿਹਨੂੰ ਅਸੀਂ ਆਪਦੀ ਭਾਸ਼ਾ ਦੇ ਵਿੱਚ ਸਾਈਨੋਸਾਈਟਸ ਕਹਿ ਦਿੰਦੇ ਹਾਂ। ਅਤੇ ਇਸ ਤਰ੍ਹਾਂ ਦੇ ਜਿਹੜੀਆਂ ਨਿੱਕੀਆਂ ਮੋਟੀਆਂ ਪ੍ਰੋਬਲਮਾਂ ਨੇ, ਆਮ ਤੌਰ 'ਤੇ ਦਵਾਈ ਨਾਲ ਠੀਕ ਹੋ ਜਾਂਦੀਆਂ ਨੇ।
ਹਾਂਜੀ।
ਪੇਸ਼ੈਂਟ ਚਾਰ ਪੰਜ ਦਿਨ ਮੈਡੀਸਨ ਖਾਂਦਾ ਤਾਂ ਉਹ ਠੀਕ ਹੋ ਜਾਂਦਾ, ਸਾਈਨੋਸਾਈਟਸ ਜਿਹੜੀ ਹੁੰਦੀ ਹੈ। ਠੀਕ ਹੈ ਜੀ। ਜਿਹੜੀ ਤੁਹਾਡੀ ਨੱਕ ਹੱਡੀ ਦੀ ਪ੍ਰੋਬਲਮ ਤੁਸੀਂ ਕਹਿੰਦੇ ਹੋ, ਉਹਦੇ ਨਾਲ ਜਿਹੜਾ ਹੈਗਾ ਨੱਕ ਆਪਣਾ ਬੰਦ ਰਹਿੰਦਾ, ਇੱਕ ਪਾਸਾ ਬੰਦ ਰਹਿੰਦਾ, ਉਹਦੇ ਵਿੱਚ ਜਿਹੜੀ ਫਿਰ ਸਾਈਨੋਸਾਈਟਸ ਹੁੰਦੀ ਹੈ, ਉਹ ਛੇਤੀ ਛੇਤੀ ਦਵਾਈ ਨਾਲ ਨਹੀਂ ਠੀਕ ਹੁੰਦੀ।
ਹਾਂਜੀ।
ਉਹਦੇ ਵਾਸਤੇ ਫਿਰ ਸਰਜਰੀ ਦੀ ਲੋੜ ਪੈਂਦੀ ਹੈ ਜ਼ਿਆਦਾ।
ਜੀ ਜੀ। ਅਤੇ ਹੋਰ ਕੋਈ ਕੋਈ ਇਹਦੇ ਬਾਰੇ ਅਵੇਅਰਨੈਸ, ਕੋਈ ਨੱਕ ਦੀ ਬਿਮਾਰੀ ਆਪਾਂ ਨੂੰ ਨਾ ਹੋਣ, ਆਪਾਂ ਲੋਕਾਂ ਨੂੰ ਕੀ ਅਵੇਅਰ ਕਰਾਂਗੇ, ਕੀ ਸਿੱਖਿਆ ਦੇਵਾਂਗੇ ਜੀ?
ਨੱਕ ਦੀਆਂ ਜੀ ਹੋਰ ਬਿਮਾਰੀਆਂ ਤੋਂ ਇਲਾਵਾ, ਮਤਲਬ ਇਸ ਤੋਂ ਸਾਈਨੋਸਾਈਟਸ ਤੋਂ ਇਲਾਵਾ, ਆਮ ਤੌਰ 'ਤੇ ਜਿਹੜੇ ਸਾਡੇ ਅਸੀਂ ਦੇਖਦੇ ਰਹਿੰਦੇ ਹਾਂ ਲੋਕਾਂ ਦੇ ਵਿੱਚ, ਇੱਕ ਤਾਂ ਫੰਗਸ, ਜਿਹੜੀ ਚਿੱਟੀ ਫੰਗਸ ਜਿਹਨੂੰ ਕਹਿੰਦੇ ਵਾਈਟ ਫੰਗਸ, ਬਲੈਕ ਫੰਗਸ ਨਹੀਂ ਮੈਂ ਗੱਲ ਕਰਦਾ, ਵਾਈਟ ਫੰਗਸ ਵੀ ਬਹੁਤ ਕਾਮਨ ਆ ਲੋਕਾਂ ਦੇ ਵਿੱਚ। ਨੱਕ ਦੇ ਵਿੱਚ ਜਿਹੜੇ ਕਹਿੰਦੇ ਮਾਸ ਵੱਧ ਗਿਆ, ਜਿਹਨੂੰ ਪੋਲਿਪ ਕਹਿੰਦੇ ਆ, ਉਹ ਵੀ ਬਹੁਤ ਕਾਮਨ ਨੇ। ਅਤੇ ਨੱਕ ਦੀ ਹੱਡੀ ਜਿਹੜੀ ਤੁਹਾਨੂੰ ਦੱਸ ਹੀ ਦਿੱਤਾ ਆਪਾਂ ਨੇ, ਉਹ ਵੀ ਬਹੁਤ ਕਾਮਨ ਹੈ। ਨੱਕ ਦੇ ਵਿੱਚੋਂ ਖੂਨ ਆਉਣਾ, ਜਿਵੇਂ ਹੁਣ ਅੱਜ ਕੱਲ੍ਹ ਜ਼ਿਆਦਾ ਸਰਦੀ ਆ, ਉਦੋਂ ਆਮ ਤੌਰ 'ਤੇ ਨੱਕ ਪੇਸ਼ੈਂਟ ਦੇ ਜਿਹੜਾ ਏਜਡ ਪੇਸ਼ੈਂਟ ਹੁੰਦੇ ਨੇ, ਜਿਵੇਂ ਪੰਜਾਹ ਸੱਠ ਸਾਲ ਦੀ ਉਮਰ ਵਾਲੇ ਪੇਸ਼ੈਂਟ ਨੇ, ਜਿਹਨਾਂ ਦਾ ਬੀ ਪੀ ਜ਼ਿਆਦਾ ਰਹਿੰਦਾ, ਜਿਨ੍ਹਾਂ ਨੂੰ ਡਾਇਬਟੀਜ਼ ਆ, ਉਹਨਾਂ ਦੇ ਵਿੱਚ ਆਜ ਅੱਜ ਕੱਲ੍ਹ ਆਮ ਤੌਰ ਦੇ ਵਿੱਚ ਨੱਕ 'ਚ ਖੂਨ ਆਉਣ ਲੱਗ ਜਾਂਦਾ।
ਹਾਂਜੀ।
ਅਤੇ ਇਹ ਜ਼ਿਆਦਾਤਰ ਬਿਮਾਰੀਆਂ ਲੋਕਾਂ ਨੂੰ ਇਹ ਹੁੰਦੀਆਂ ਨੇ।
ਜੀ।
ਹਾਂਜੀ।
ਇੱਕ ਡਾਕਟਰ ਸਾਹਿਬ, ਆਮ ਆਪਣੇ ਵੀ ਨਕਸੀਰ ਟੁੱਟੇ ਨੱਕ ਦੀ, ਉਹਦਾ ਕੀ ਕਾਰਨ ਹੁੰਦਾ ਜੀ?
ਹਾਂ, ਉਹੀ ਦੱਸ ਰਿਹਾ ਸੀ ਤੁਹਾਨੂੰ ਮੈਂ, ਜਿਵੇਂ ਜ਼ਿਆਦਾ ਸਰਦੀ ਹੈ ਤਾਂ ਬੀ ਪੀ ਤਕਰੀਬਨ ਤਕਰੀਬਨ ਅੱਜ ਕੱਲ੍ਹ ਹਰੇਕ ਬੰਦੇ ਦਾ ਜਿਹੜਾ ਹੈ ਵੱਧ ਜਾਂਦਾ ਸਰਦੀ ਦੇ ਕਾਰਨ, ਅਤੇ ਉਸ ਕਰਕੇ ਨੱਕ ਠੰਡ ਦਾ ਜ਼ਿਆਦਾ ਸਰਦੀ ਹੋਣ ਕਰਕੇ ਥੋੜ੍ਹਾ ਡਰਾਈ ਵੀ ਹੋ ਜਾਂਦਾ।
ਜੀ ਜੀ। ਜੀ।
ਉਸ ਕਰਕੇ ਆਮ ਤੌਰ ਦੇ ਵਿੱਚ ਨੱਕ ਦੇ ਵਿੱਚੋਂ ਬਲੱਡ ਆਉਣ ਲੱਗ ਜਾਂਦਾ, ਜਿਹਦੇ ਵਿੱਚ ਕੋਈ ਨੱਕ ਦੀ ਨਸ ਫਟ ਜਾਂਦੀ, ਜਿਹਨੂੰ ਕਹਿੰਦੇ ਅਸੀਂ ਪੰਜਾਬੀ ਨਕਸੀਰ ਕਹਿ ਦਿੰਦੇ ਆ।
ਹਾਂਜੀ। ਹਾਂਜੀ।
ਅਤੇ ਉਹ ਫਿਰ ਅਸੀਂ ਜਿਹੜਾ ਹੈਗਾ ਇੱਥੇ ਮੈਨੇਜ ਕਰਦੇ ਹਾਂ।
ਡਾਕਟਰ ਸਾਹਿਬ, ਇੱਕ ਗੱਲ ਦੱਸੋ, ਕਈ ਵਾਰੀ ਆਮ ਮਰੀਜ਼ ਮਿਲ ਦੇਖੇ ਨੇ, ਮਿਲਦੇ ਨੇ, ਗੱਲਬਾਤ ਹੋਈ ਆ ਵੀ ਉਹ ਕਹਿੰਦੇ ਵੀ ਅਸੀਂ ਹੱਡੀ, ਸਾਡੇ ਨੱਕ ਦੀ ਹੱਡੀ ਵੱਧਦੀ ਸੀਗੀ, ਅਸੀਂ ਆਪਰੇਟ ਕਰਵਾ ਲਿਆ ਅਤੇ ਉਸ ਤੋਂ ਬਾਅਦ ਫਿਰ ਵਧਣ ਲੱਗ ਜਾਂਦੀ ਹੈ, ਉਹਦਾ ਕੀ ਕਾਰਨ ਹੁੰਦਾ ਜੀ?
ਹਾਂ, ਦੇਖੋ, ਨੱਕ ਦੀ ਹੱਡੀ ਤਾਂ ਨਹੀਂ ਦੁਬਾਰਾ ਵੱਧਦੀ ਖੈਰ, ਅਤੇ ਨੱਕ ਦੇ ਵਿੱਚ ਜਿਹੜਾ ਮਾਸ ਹੁੰਦਾ ਉਹ ਦੁਬਾਰਾ ਜ਼ਰੂਰ ਵੱਧ ਸਕਦਾ ਹੁੰਦਾ ਕਈ ਕੰਡੀਸ਼ਨ ਦੇ ਵਿੱਚ, ਸਾਰੀਆਂ ਦੇ ਵਿੱਚ ਨਹੀਂ। ਜਿਹਨਾਂ ਲੋਕਾਂ ਨੂੰ ਅਲਰਜੀਕ ਦੇ ਨਾਲ ਮਾਸ ਵਧਿਆ ਹੁੰਦਾ, ਅਲਰਜੀ ਦੇ ਨਾਲ ਜਾਂ ਫੰਗਸ ਦੇ ਨਾਲ, ਉਹ ਦੁਬਾਰਾ ਵਧਣ ਦੇ ਚਾਂਸ ਜ਼ਰੂਰ ਹੁੰਦੇ ਨੇ। ਜਿਹੜੇ ਇਨਫੈਕਸ਼ਨ ਕਰਕੇ ਨੱਕ 'ਚ ਮਾਸ ਵੱਧਦਾ ਹੁੰਦਾ, ਉਹ ਨਹੀਂ ਦੁਬਾਰਾ ਵੱਧਦਾ ਛੇਤੀ ਛੇਤੀ। ਨੱਕ ਦੀ ਹੱਡੀ ਵੀ ਦੁਬਾਰਾ ਨਹੀਂ ਵੱਧਦੀ ਅਗਰ ਪ੍ਰੋਪਰਲੀ ਸਾਰੀ ਰਿਮੂਵ ਕੀਤੀ ਜਾਵੇ, ਸਿੱਧੀ ਕੀਤੀ ਜਾਵੇ, ਤਾਂ ਨੱਕ ਦੀ ਹੱਡੀ ਤਕਰੀਬਨ ਤਕਰੀਬਨ ਨਹੀਂ ਦੁਬਾਰਾ ਪ੍ਰੋਬਲਮ ਕਰਦੀ।
ਜੀ। ਹਾਂਜੀ ਡਾਕਟਰ ਸਾਹਿਬ, ਨੱਕ ਤੋਂ ਅੱਗੇ ਆਪਾਂ ਗੱਲ ਕਰੀਏ ਕੰਨ ਬਾਰੇ। ਤੁਸੀਂ ਕੰਨਾਂ ਦੀ ਜੋ ਬਿਮਾਰੀਆਂ ਹਨ ਉਹਨਾਂ ਦੇ ਮਰੀਜ਼ਾਂ ਦਾ ਇਲਾਜ ਕਰਦੇ ਹੋ। ਕੰਨਾਂ ਦੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ ਹਨ ਜੋ ਦਵਾਈ ਨਾਲ ਠੀਕ ਹੋ ਜਾਂਦੀਆਂ ਹਨ, ਜਾਂ ਕੋਈ ਅੱਗੇ ਕੋਈ ਮੇਜਰ ਪ੍ਰੋਬਲਮ ਆ ਗਈ, ਆਪਰੇਸ਼ਨ ਦੀ ਲੋੜ ਪੈਂਦੀ ਹੈ, ਉਹਦੇ ਬਾਰੇ ਵੀ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਕੰਨਾਂ ਦੇ ਵਿੱਚ ਜੀ ਆਪਾਂ ਜੇ ਕੰਨ ਤੋਂ ਬਾਹਰ ਤੋਂ ਸ਼ੁਰੂ ਕਰੀਏ, ਕੰਨਾਂ ਦੇ ਵਿੱਚ ਵੈਕਸ ਜਿਹਨੂੰ ਮੈਲ ਕਹਿ ਦਿੰਦੇ ਹਾਂ ਨੰਬਰ ਇੱਕ 'ਤੇ। ਨੰਬਰ ਦੋ 'ਤੇ ਕੰਨਾਂ ਦੇ ਵਿੱਚ ਖਾਰਸ਼ ਲੋਕਾਂ ਨੂੰ ਬਹੁਤ ਪ੍ਰੋਬਲਮ ਰਹਿੰਦੀ ਹੈ, ਲੋਕ ਕੰਨਾਂ ਦੇ ਵਿੱਚੋਂ ਬਡਸ ਮਾਰਦੇ ਰਹਿੰਦੇ ਆ, ਉਹਦੇ ਕਰਕੇ ਖਾਰਸ਼ ਜਿਹੜੀ ਹੈ ਉਹ ਜਾਂਦੀ ਨਹੀਂ ਹੈਗੀ। ਨੰਬਰ ਤਿੰਨ 'ਤੇ ਕੰਨਾਂ ਦੇ ਵਿੱਚ ਕੋਈ ਫਿੰਸੀ ਵਗੈਰਾ ਹੋ ਗਈ, ਦਰਦ ਹੋਣ ਲੱਗ ਜਾਂਦਾ ਹੈ, ਕੰਨਾਂ 'ਚੋਂ ਪਾਣੀ ਆਉਣ ਲੱਗ ਜਾਂਦਾ, ਕੰਨਾਂ 'ਚ ਫੰਗਸ ਹੋ ਜਾਂਦੀ ਹੈ। ਠੀਕ ਹੈ ਜੀ। ਅਗਰ ਉਸ ਤੋਂ ਅੱਗੇ ਜਾਈਏ ਤਾਂ ਪਰਦਾ ਆ ਜਾਂਦਾ। ਪਰਦੇ ਦੀ ਗੱਲ ਕਰੀਏ ਤਾਂ ਪਰਦੇ ਦੇ ਉੱਪਰ ਸੋਜ ਆ ਜਾਂਦੀ, ਜਿਵੇਂ ਸਰਦੀ ਦਾ ਮੌਸਮ ਅੱਜ ਕੱਲ੍ਹ, ਤਾਂ ਨੱਕ ਦੇ ਵਿੱਚੋਂ ਜਿਹੜੀ ਵੀ ਕੋਈ ਇਨਫੈਕਸ਼ਨ ਆ ਤਾਂ ਉਹ ਕੰਨ ਦੇ ਵਿੱਚ ਬਹੁਤ ਜਲਦੀ ਚਲੀ ਜਾਂਦੀ ਹੈ, ਖਾਸ ਕਰਕੇ ਛੋਟੇ ਬੱਚਿਆਂ ਦੇ ਵਿੱਚ, ਜਿਵੇਂ ਤਿੰਨ ਸਾਲ ਦਾ ਬੱਚੇ ਤੱਕ ਤਾਂ ਇਹ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀ ਕੰਨ ਦੇ ਵਿੱਚੋਂ ਨੱਕ 'ਚ ਜਿਹੜਾ ਜਿਹੜਾ ਟਿਊਬ ਹੁੰਦੀ ਹੈ ਬਹੁਤ ਛੋਟੀ ਹੁੰਦੀ ਹੈ ਔਰ ਸਟ੍ਰੇਟ ਹੁੰਦੀ ਹੈ, ਇਹਨੂੰ ਆਪਾਂ ਸਟ੍ਰੇਟ ਕਹਿ ਦਿੰਦੇ ਹਾਂ ਅਸੀਂ। ਅਤੇ ਇਸ ਕਰਕੇ ਨੱਕ ਦੇ ਵਿੱਚੋਂ ਜਦੋਂ ਵੀ ਇਨਫੈਕਸ਼ਨ ਹੋਏਗੀ ਤਾਂ ਛੋਟੇ ਬੱਚਿਆਂ ਨੂੰ ਉਹ ਕੰਨ ਦੇ ਵਿੱਚ ਜ਼ਰੂਰ ਇਨਫੈਕਸ਼ਨ ਤਕਰੀਬਨ ਤਕਰੀਬਨ ਹੋ ਜਾਂਦੀ ਆ, ਜਿਹਨੂੰ ਅਸੀਂ ਅਕਿਊਟ ਐਸੋਮ ਕਹਿੰਦੇ ਹਾਂ, ਮਤਲਬ ਪੰਜਾਬੀ 'ਚ ਵੀ ਕੰਨ ਦੇ ਪਰਦੇ ਸੋਜ ਆ ਗਈ। ਅਤੇ ਇਹ ਚੀਜ਼ਾਂ ਤਕਰੀਬਨ ਦਵਾਈਆਂ ਨਾਲ ਠੀਕ ਹੋ ਜਾਂਦੀਆਂ ਨੇ। ਅਤੇ ਦੂਸਰਾ ਜੇ ਕੰਨ ਦੇ ਵਿੱਚ ਇੱਦਾਂ ਹੀ ਮਤਲਬ ਇਨਫੈਕਸ਼ਨ ਜ਼ਿਆਦਾ ਦੇਰ ਰਹਿੰਦੀ ਆ, ਪਰਦਾ ਇੱਕ ਵਾਰ ਫਟ ਜਾਂਦਾ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਪਰਦੇ 'ਚ ਹੋਲ ਹੋ ਜਾਂਦਾ, ਸੁਰਾਖ ਹੋ ਜਾਂਦਾ, ਉਹ ਜਿਹੜੀ ਸਮੱਸਿਆ ਹੈ ਉਹ ਤਕਰੀਬਨ ਮਤਲਬ ਦਵਾਈ ਦੇ ਨਾਲ ਨਹੀਂ ਠੀਕ ਹੁੰਦੀ। ਤਕਰੀਬਨ ਵੀਹ ਤੀਹ ਪਰਸੈਂਟ ਚਾਂਸ ਹੁੰਦੇ ਨੇ ਕਿ ਉਹ ਮੈਡੀਸਨ ਆਪਦੇ ਆਪ ਕੰਨ ਦਾ ਜਿਹੜਾ ਪਰਦਾ ਭਰ ਜੇ, ਨਹੀਂ ਤਾਂ ਉਹ ਸੱਤਰ ਪਰਸੈਂਟ ਚਾਂਸ ਨੇ ਉਹ ਨਹੀਂ ਭਰਦਾ। ਅਤੇ ਉਹਨੂੰ ਅਸੀਂ ਫਿਰ ਸਰਜਰੀ ਦੇ ਰਾਹੀਂ ਉਹ ਪਰਦਾ ਜਿਹੜਾ ਹੈਗਾ ਹੋਲ ਬੰਦ ਕਰਦੇ ਹਾਂ ਜਾਂ ਪਰਦਾ ਨਵਾਂ ਲਗਾਉਣਾ ਜਿਹਨੂੰ ਕਹਿ ਦਿੰਦੇ ਹਾਂ, ਉਹਦਾ ਫਿਰ ਇਹ ਇਲਾਜ ਆ।
ਜੀ ਜਾਣੀ ਇਹ ਫਿਰ ਪਰਦਾ ਨਵਾਂ ਲੱਗ ਜਾਂਦਾ, ਉਹ ਉਹਦੀ ਕ- ਕਾਫੀ ਚਿਰ ਉਹਦਾ ਇਹ ਤਾਂ ਨਹੀਂ ਹੈ ਵੀ ਉਸ ਤੋਂ ਬਾਅਦ ਫੇਰ ਕੋਈ ਪ੍ਰੋਬਲਮ ਆ ਜਾਏ?
ਦੇਖੋ ਜੀ, ਵੀਹ ਤੀਹ ਪਰਸੈਂਟ ਚਾਂਸ ਹੁੰਦੇ ਆ ਕਿ ਦੁਬਾਰਾ ਵੀ ਹੋ ਸਕਦੀ ਹੁੰਦੀ ਹੈ ਸਮੱਸਿਆ, ਜਿਹੜੀ ਪਹਿਲਾਂ ਹੋਈ ਸੀ ਦੁਬਾਰਾ ਵੀ ਹੋ ਸਕਦੀ ਆ। ਅੱਸੀ ਪਰਸੈਂਟ ਤਕਰੀਬਨ ਉਹ ਠੀਕ ਰਹਿੰਦਾ ਅਗਰ ਪੇਸ਼ੈਂਟ ਦਾ ਨੋਜ਼ ਠੀਕ ਰਹੇ, ਨੱਕ ਠੀਕ ਰਹੇ, ਉਹਨੂੰ ਅਲਰਜੀ ਦੁਬਾਰਾ ਨਾ ਹੋਵੇ, ਅਲਰਜੀ ਕੰਟਰੋਲ ਰੱਖੇ, ਫਿਰ ਜਿਹੜਾ ਹੈਗਾ ਉਹ ਪਰਦੇ ਦੀ ਪ੍ਰੋਬਲਮ ਦੁਬਾਰਾ ਨਹੀਂ ਆਉਂਦੀ। ਅਤੇ ਨੱਬ ਅੱਸੀ ਪਰਸੈਂਟ ਤਕਰੀਬਨ ਅਸੀਂ ਕਹਿੰਦੇ ਵੀ ਅੱਸੀ ਨੱਬੇ ਪਰਸੈਂਟ ਤੱਕ ਉਹ ਠੀਕ ਰਹਿੰਦਾ।
ਜੀ ਜੀ ਆਪਾਂ ਨੂੰ ਨੱਕ ਦੀ ਕੋਈ ਪ੍ਰੋਬਲਮ ਨਾ ਆਵੇ, ਉਹਦੇ ਬਾਰੇ ਕੋਈ ਤੁਸੀਂ ਸਾਵਧਾਨੀਆਂ ਬਾਰੇ ਦੱਸੋਗੇ?
ਨੱਕ ਦੇ ਵਿੱਚ ਪ੍ਰੋਬਲਮ, ਸਾਵਧਾਨੀ ਤਾਂ ਜੀ ਦੇਖੋ ਇਹੀ ਆ ਵੀ ਜਿਵੇਂ ਠੰਡਾ ਮੌਸਮ, ਬਹੁਤ ਜ਼ਿਆਦਾ ਠੰਡਾ ਮੌਸਮ ਹੈ, ਇੱਕਦਮ ਸਡਨਲੀ ਅਸੀਂ ਬਾਹਰ ਜਾਂਦੇ ਹਾਂ, ਸਡਨਲੀ ਗਰਮੀ ਦੇ ਵਿੱਚੋਂ ਇੱਕਦਮ ਬਾਹਰ ਉੱਠ ਕੇ ਜਾਂਦੇ ਹਾਂ, ਤਾਂ ਉਹ ਤੋਂ ਥੋੜ੍ਹਾ ਬਚਾਅ ਰੱਖਣਾ ਚਾਹੀਦਾ। ਬਾਕੀ ਨੇਚਰਲ ਸਿਸਟਮ ਸਾਰਾ ਬਾਡੀ ਨੇ, ਰੱਬ ਨੇ ਸਭ ਕੁਛ ਠੀਕ ਬਣਾਇਆ ਹੋਇਆ ਹੈ, ਇਹਨੇ ਠੀਕ ਹੀ ਰਹਿਣਾ ਹੁੰਦਾ। ਪਰ ਜੇ ਹੁਣ ਅਲਰਜੀ ਹੋ ਗਈ, ਤੁਸੀਂ ਉਹਨੂੰ ਕੁਛ ਨਹੀਂ ਕਰ ਸਕਦੇ। ਜੇ ਨੱਕ ਦੀ ਹੱਡੀ ਟੇਢੀ ਆ, ਤੁਸੀਂ ਕੁਛ ਨਹੀਂ ਕਰ ਸਕਦੇ, ਉਹਨੂੰ ਫਿਰ ਠੀਕ ਹੀ ਕਰਨਾ ਪੈਣਾ।
ਜੀ।
ਠੀਕ ਹੈ ਜੀ। ਅਤੇ ਨੋਜ਼ ਨੂੰ ਸਾਫ਼ ਰੱਖੋ ਪਾਣੀ ਨਾਲ ਵਾਸ਼ ਕਰੋ।
ਜੀ। ਹਾਂਜੀ।
ਨੱਕ ਦੇ ਵਿੱਚ ਆਪਣਾ ਹੱਥ ਹੁੱਥ ਨਾ ਜ਼ਿਆਦਾ ਮਾਰੋ, ਉਂਗਲੀ ਮਾਰੋਗੇ ਫਿਰ ਨੱਕ ਸੁੱਜੇਗਾ ਸੁੱਜੇਗਾ।
ਜੀ।
ਜ਼ਿਆਦਾ ਉਹਨੂੰ ਜ਼ਿਆਦਾ ਓਵਰ ਕਲੀਨ ਨਹੀਂ ਕਰਨਾ ਆਪਾਂ ਨੇ, ਜ਼ਿਆਦਾ ਨਹੀਂ ਸਫਾਈ ਕਰਨੀ, ਸਿੰਪਲ ਤੁਸੀਂ ਵਾਸ਼ ਕਰ ਸਕਦੇ ਹੋ ਬਸ, that's it.
ਜੀ।
ਇਸ ਤੋਂ ਇਲਾਵਾ ਹੋਰ ਕੁਛ ਨਹੀਂ ਕਰਨਾ ਹੁੰਦਾ।
ਜੀ ਡਾਕਟਰ ਸਾਹਿਬ, ਕਈ ਦੇਖਿਆ ਨਾ ਮਰੀਜ਼ ਛਿੱਕਾਂ ਬਹੁਤ ਮਾਰਦੇ ਨੇ, ਇਹ ਛਿੱਕਾਂ ਮਾਰਨਾ ਕੋਈ ਨੱਕ ਦੀ ਬਿਮਾਰੀ ਹੈ ਕਿ ਕੋਈ ਹੋਰ ਕਾਰਨ ਹੁੰਦਾ ਹੈ?
ਇਹ ਜੀ ਬੇਸਿਕਲੀ ਅਲਰਜੀ ਹੈ, ਇਹ ਨੱਕ ਦੀ ਨਹੀਂ ਹੈਗੀ, ਕਿਸੇ ਬਲੱਡ ਦੇ ਵਿੱਚ ਹੁੰਦੀ ਅਲਰਜੀ ਜਿਹੜੀ ਹੈ। ਠੀਕ ਹੈ ਜੀ। ਇਹ ਇਕੱਲੀ ਨੱਕ ਦੀ ਪ੍ਰੋਬਲਮ ਨੱਕ ਤੱਕ ਸੀਮਿਤ ਨਹੀਂ ਹੁੰਦੀ, ਇੱਕ ਸਭ ਬਲੱਡ ਦੇ ਵਿੱਚ ਹੁੰਦੀ ਅਲਰਜੀ ਨੂੰ ਹੁੰਦੀ ਆ। ਇਹ ਫੈਮੀਲੀਅਲ ਹੁੰਦੀ ਹੈ, ਕਿਸੇ ਨੂੰ ਕਿਸੇ ਨੂੰ ਬਾਅਦ ਦੇ ਵਿੱਚ ਹੋ ਜਾਂਦੀ ਆ। ਕੋਈ ਜ਼ਰੂਰੀ ਨਹੀਂ ਕਿ ਇਹ ਨੱਕ ਦੇ ਵਿੱਚ ਹੀ ਸਮੱਸਿਆ।
ਹਾਂਜੀ।
ਕਈ ਵਾਰ ਨੱਕ ਦੇ ਵਿੱਚੋਂ ਜਿਹੜੀ ਆ ਨੱਕ ਦੇ ਹੈ ਨਾਲ ਲੰਗਸ ਦੇ ਵਿੱਚ ਵੀ ਹੁੰਦੀ ਹੈ, ਜਿਹਨੂੰ ਅਸੀਂ ਨੇਜੋਬ੍ਰੋਂਕਲ ਅਲਰਜੀ ਨੇਜੋਬ੍ਰੋਂਕਲ ਅਲਰਜੀ ਕਹਿੰਦੇ ਹਾਂ।
ਜੀ।
ਜਿਹਦੇ 'ਚ ਪੇਸ਼ੈਂਟ ਨੂੰ ਸਾਹ ਵੀ ਹੁੰਦਾ, ਨੱਕ 'ਚ ਛਿੱਕਾਂ ਵੀ ਆਉਂਦੀਆਂ, ਨੱਕ 'ਚੋਂ ਪਾਣੀ ਵੀ ਗਿਰਦਾ ਅਤੇ ਰਾਤ ਨੂੰ ਖਾਂਸੀ ਵੀ ਹੁੰਦੀ ਆ ਅਤੇ ਰਾਤ ਨੂੰ ਸਾਹ ਲੈਣ 'ਚ ਔਖਿਆਈ ਵੀ ਹੁੰਦੀ ਆ।
ਹਾਂਜੀ।
ਉਹ ਅਲਰਜੀ ਦੀ ਸਮੱਸਿਆ ਉਹ ਬਲੱਡ ਦੇ ਵਿੱਚ ਹੁੰਦੀ ਆ।
ਠੀਕ ਹੈ ਜੀ। ਡਾਕਟਰ ਸਾਹਿਬ, ਆਪਾਂ ਅੱਗੇ ਗੱਲ ਕਰੀਏ ਗਲੇ ਬਾਰੇ, ਥਰੋਟ ਬਾਰੇ। ਗਲੇ ਦੀਆਂ ਕਿਹੜੀਆਂ ਕਿਹੜੀਆਂ ਕਾਮਨ ਬਿਮਾਰੀਆਂ ਨੇ, ਕਿਹੜੀਆਂ ਕਿਹੜੀਆਂ ਆਮ ਹੁੰਦੀਆਂ ਨੇ ਲੋਕਾਂ ਨੂੰ ਬਿਮਾਰੀਆਂ ਅਤੇ ਉਹ ਦਵਾਈ ਲੈਣ ਨਾਲ ਠੀਕ ਹੋ ਜਾਂਦੀਆਂ ਹਨ, ਜਾਂ ਕੋਈ ਮੇਜਰ ਬਿਮਾਰੀ ਕੋਈ ਇਹਨਾਂ ਦੀ ਜਿਹਦੇ ਵਾਸਤੇ ਕੋਈ ਆਪਾਂ ਨੂੰ ਅੱਗੇ ਲੋੜ ਪੈਂਦੀ ਸਰਜਰੀ ਕਰਨ ਦੀ, ਉਹਨਾਂ ਬਾਰੇ ਦੱਸੋ ਜੀ।
ਗਲੇ ਦੇ ਵਿੱਚ ਦੇਖੋ ਜੀ, ਜ਼ਿਆਦਾਤਰ ਲੋਕਾਂ ਨੂੰ ਜਿਹੜੀਆਂ ਪ੍ਰੋਬਲਮਾਂ ਨੇ ਟੌਂਸਲ ਦੀ ਆਉਂਦੀ ਹੈ, ਵੀ ਜਿਵੇਂ ਸਰਦੀ ਦਾ ਮੌਸਮ ਹੈ ਵੀ ਟੌਂਸਲ ਜਿਹੜਾ ਹੈ ਉਹ ਸੁੱਜ ਜਾਂਦੇ ਨੇ, ਟੌਂਸਲ 'ਚ ਸੋਜ ਆ ਜਾਂਦੀ ਆ, ਜਿਹਨੂੰ ਟੌਂਸਲਾਈਟਸ ਕਹਿੰਦੇ ਹਾਂ ਅਸੀਂ।
ਜੀ। ਹਾਂਜੀ।
ਅਤੇ ਵਾਇਰਲ ਪ੍ਰੋਬਲਮ ਹੈ, ਜ਼ਿਆਦਾਤਰ ਵਾਇਰਲ ਹੁੰਦੀ ਹੈ, ਵੀ ਵਾਇਰਲ ਟੌਂਸਲਾਈਟਸ ਹੁੰਦੀ ਹੈ, ਹਰੇਕ ਬੰਦੇ ਨੂੰ ਹੁੰਦੀ, ਦੋ ਦੋ ਚਾਰ ਦਿਨਾਂ ਬਾਅਦ ਠੀਕ ਹੋ ਜਾਂਦੀ ਹੁੰਦੀ ਹੈ।
ਹਾਂਜੀ। ਜੀ।
ਜ਼ਿਆਦਾ ਇਹਨੂੰ ਕੋਈ ਜ਼ਿਆਦਾ ਇੰਨੀ ਮੈਡੀਸਨ ਖਾਣ ਦੀ ਲੋੜ ਨਹੀਂ ਹੁੰਦੀ ਇਹਦੇ ਵਿੱਚ, ਸਿੰਪਲ ਜਿਹੀ ਮੈਡੀਸਨ ਦੇ ਨਾਲ ਇਹਨੇ ਠੀਕ ਹੋ ਜਾਣਾ ਹੁੰਦਾ ਔਰ ਇਹਨੂੰ ਜ਼ਿਆਦਾ ਸੀਰੀਅਸ ਵੀ ਨਹੀਂ ਲੈਣਾ ਚਾਹੀਦਾ।
ਜੀ। ਜੀ।
ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਹੋਰ ਜਿਵੇਂ ਆਪਾਂ ਕਹਿ ਲਓ ਵੀ ਗਲੇ ਦੇ ਵਿੱਚ ਤੁਹਾਡਾ ਆਵਾਜ਼ ਵਾਲੀ ਜਿਹੜੀ ਥੱਲੇ ਆਪਣੀ ਲੈਰਿੰਕਸ ਹੁੰਦਾ, ਜਿੱਥੇ ਜਿੱਥੋਂ ਆਵਾਜ਼ ਆਉਂਦੀ ਆ, ਉਹਦੀਆਂ ਪ੍ਰੋਬਲਮਾਂ ਨੇ, ਜਿਹਦੇ 'ਚ ਵੋਕਲ ਕੋਰਡ ਹੁੰਦੀਆਂ ਨੇ।
ਹਾਂਜੀ। ਜੀ।
ਤਾਂ ਵੋਕਲ ਕੋਰਡ ਦੇ ਨਾਲ ਤੁਹਾਨੂੰ ਜਿਵੇਂ ਫਰਜ਼ ਕਰੋ ਤੁਹਾਡੀ ਕਿਸੇ ਦੀ ਆਵਾਜ਼ ਖਰਾਬ ਹੋ ਗਈ।
ਹਾਂਜੀ। ਹਾਂਜੀ।
ਆਮ ਤੌਰ 'ਤੇ ਲੋਕਾਂ ਨੂੰ ਜ਼ਿਆਦਾ ਬੋਲਣ ਨਾਲ ਆਵਾਜ਼ ਖਰਾਬ ਹੁੰਦੀ ਹੈ, ਜਿਹੜੇ ਟੀਚਰਸ ਹੁੰਦੇ ਨੇ, ਲੈਕਚਰਾਰ ਹੁੰਦੇ ਨੇ, ਜਾਂ ਜਿਹੜੇ ਮਤਲਬ ਸਿੰਗਰਸ ਨੇ, ਸਿਆਸੀ ਆਗੂ ਨੇ ਹੋ ਗਏ, ਉਹਨਾਂ ਨੂੰ ਹੋ ਗਈ, ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ, ਕਿਉਂਕਿ ਉਹ ਡੇ ਵੋਕਲ ਕੋਰਡ 'ਤੇ ਸੋਜ ਆ ਜਾਂਦੀ ਆ।
ਜੀ। ਹਾਂਜੀ। ਸਿਆਸੀ ਆਗੂ ਬੋਲਦੇ। ਹਾਂਜੀ। ਹਾਂਜੀ। ਜੀ।
ਅਤੇ ਇੱਕ ਤਾਂ ਇਹ ਕਾਰਨ ਹੁੰਦਾ ਜੀ ਉਹਦਾ ਜਿਹੜਾ ਆਵਾਜ਼ ਖਰਾਬ। ਦੂਸਰਾ ਕਈ ਵਾਰ ਜੇ ਆਪਾਂ ਨਹੀਂ ਫਿਰ ਹਟਦੇ, ਮਤਲਬ ਫਿਰ ਉਹਨੂੰ ਓਵਰ ਯੂਜ ਕਰੀ ਜਾਂਦੇ ਹਾਂ, ਨਹੀਂ ਮਤਲਬ ਇਸ ਅੱਗੇ ਅੱਗੇ ਜਿਹੜੀ ਸਟੇ ਸਟੇਜ ਹੈ ਉਹਦੇ 'ਤੇ ਹੁੰਦਾ ਵੀ ਵੋਕਲ ਕੋਰਡ ਦੇ ਉੱਪਰ ਥੋੜ੍ਹਾ ਜਿਹਾ ਇੱਕ ਦਾਣਾ ਜਿਹਾ ਬਣ ਜਾਂਦਾ ਜਿਹਨੂੰ ਅਸੀਂ ਵੋਕਲ ਕੋਰਡ ਨੋਡਿਊਲ ਕਹਿੰਦੇ ਹਾਂ।
ਹਾਂਜੀ। ਜੀ। ਜੀ।
ਅਤੇ ਉਹਦਾ ਇਲਾਜ ਜਿਹੜਾ ਹੈਗਾ ਫਿਰ ਉਹ ਸਰਜਰੀ ਨਾਲ ਹੀ ਹੁੰਦਾ ਹੈ, ਉਹਨੂੰ ਕੱਢਣਾ ਹੀ ਪੈਂਦਾ ਹੈ।
ਜੀ।
ਅਤੇ ਉਸ ਤੋਂ ਇਲਾਵਾ ਜਿਹੜੀਆਂ ਹੋਰ ਮੇਨ ਇਸ਼ੂ ਹੈ ਸਾਰਾ ਆਮ ਤੌਰ 'ਤੇ ਅਤੇ ਗਲੇ ਦੇ ਵਿੱਚ ਲੋਕਾਂ ਦਾ ਮੈਂ ਦੇਖਿਆ ਵੀ ਅੱਜ ਕੱਲ੍ਹ ਜਿਹੜੀ ਪ੍ਰੋਬਲਮ ਹੈ ਲੋਕਾਂ ਨੂੰ ਕੈਂਸਰ ਦੀ, ਇਹ ਅਸੀਂ ਬਹੁਤ ਦੇਖਦੇ ਰਹਿੰਦੇ ਹਾਂ।
ਹਾਂਜੀ। ਜੀ।
ਜਿਵੇਂ ਜਿਹੜੇ ਲੋਕ ਸਮੋਕਿੰਗ ਜ਼ਿਆਦਾ ਕਰਦੇ ਨੇ, ਦਾਰੂ ਜ਼ਿਆਦਾ ਪੀਂਦੇ ਨੇ, ਡਰਿੰਕ ਕਰਦੇ ਨੇ, ਆਈ ਮੀਨ ਉਹਨਾਂ ਨੂੰ ਕੈਂਸਰ ਦੀ ਸਮੱਸਿਆ ਵੀ ਗਲੇ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ।
ਜੀ।
ਵੋਕਲ ਕੋਰਡ ਦੇ ਉੱਪਰ ਕੈਂਸਰ ਹੋ ਜਾਂਦਾ ਜਾਂ ਜਿੱਥੋਂ ਖਾਣਾ ਆਪਣਾ ਲੰਘਦਾ ਈਸੋਫੇਗਸ ਵਾਲਾ ਜਿਹਨੂੰ ਆਪਾਂ ਹਿੱਸਾ ਕਹਿੰਦੇ ਹਾਂ, ਉਹਦੇ ਵਿੱਚ ਕੈਂਸਰ ਹੋ ਜਾਂਦਾ ਅਤੇ ਇਹ ਚੀਜ਼ਾਂ ਹੁੰਦੀਆਂ ਨੇ।
ਹਾਂਜੀ। ਜੀ।
ਨੋਜ਼ ਦੇ ਵਿੱਚ ਆਪਾਂ ਗੱਲ ਕਰੀਏ, ਨੋਜ਼ ਦੇ ਵਿੱਚ ਕੈਂਸਰ ਵੀ ਹੁੰਦਾ ਪਰ ਘੱਟ ਹੁੰਦਾ ਹੈ, ਪਰ ਜ਼ਿਆਦਾਤਰ ਲੋਕਾਂ ਨੂੰ ਜਿਹੜਾ ਉਹ ਗਲੇ ਦੇ ਵਿੱਚ ਕੈਂਸਰ ਦੀ ਸਮੱਸਿਆ ਹੁੰਦੀ ਹੈ।
ਜੀ।
ਹਾਂਜੀ।
ਅਤੇ ਜਿੱਦਾਂ ਤੁਸੀਂ ਕਿਹਾ ਵੀ ਜੇ ਕਈ ਵਾਰੀ ਆਪਣੀ ਆਵਾਜ਼ ਮੱਧਮ ਜਿਹੀ ਹੋ ਜਾਂਦੀ ਹੈ ਨਾ, ਉਦੋਂ ਬਾਅਦ ਆਪਰੇਟ ਵੀ ਹੋ ਗਿਆ। ਮੈਨੂੰ ਕਈ ਮਰੀਜ਼ ਮਿਲੇ ਨੇਗੇ, ਉਹਨਾਂ ਨੂੰ ਪ੍ਰੋਬਲਮ ਦੁਬਾਰੇ ਆ ਗਈ। ਇਹਦਾ ਮਤਲਬ ਵੀ ਉਹ ਪਰਹੇਜ਼ ਰੱਖਦੇ ਹੈਗੇ, ਉਸ ਤਰ੍ਹਾਂ ਹੀ ਉੱਚੀ ਬੋਲਦੇ ਰਹੇ ਜਾਂ ਹੋਰ ਤਾਂ ਪ੍ਰੋਬਲਮ ਆਉਂਦੀ ਹੈਗਾ ਉਹ।
ਉਹਦੇ ਵਾਸਤੇ ਸਰ ਇਹ ਹੈ ਜੀ ਵੀ ਜਿਹੜਾ ਵੋਕਲ ਕੋਰਡ ਨੋਡਿਊਲ ਅਸੀਂ ਕੱਢ ਵੀ ਦਿੱਤਾ ਫਰਜ਼ ਕਰੋ, ਅਗਰ ਮਰੀਜ਼ ਉਸੇ ਤਰ੍ਹਾਂ ਦੁਬਾਰਾ ਫੇਰ ਉਹੀ ਉੱਚੀ ਆਵਾਜ਼ 'ਚ ਬੋਲੀ ਗਿਆ, ਉਹਨੇ ਪ੍ਰੋਪਰ ਸਪੀਚ ਥੈਰੇਪੀ ਨਹੀਂ ਲੈਤੀ ਵੀ ਕਿਸ ਤਰ੍ਹਾਂ ਬੋਲਣਾ, ਕਿਹੜਾ ਸ਼ਬਦ ਕਿਸ ਤਰ੍ਹਾਂ ਬੋਲਣਾ, ਕਿੰਨੀ ਕੁ ਉੱਚਾ ਬੋਲਣਾ ਆਪੀ ਅਸੀਂ, ਉਹ ਫਿਰ ਦੁਬਾਰਾ ਹੋ ਜਾਏਗਾ। ਇਸ ਕਰਕੇ ਪਰਹੇਜ਼ ਬਹੁਤ ਜ਼ਰੂਰੀ ਹੈ। ਅਤੇ ਇਸ ਤਰ੍ਹਾਂ ਹੀ ਨੋਜ਼ ਦੇ ਵਿੱਚ ਅਸੀਂ ਪੇਸ਼ੈਂਟ ਨੂੰ ਕਹਿੰਦੇ ਹਾਂ ਜਿਹਨਾਂ ਦੇ ਪੋਲਿਪ ਹੁੰਦੇ ਨੇ, ਜਿਹਨਾਂ ਨੂੰ ਅਲਰਜੀ ਹੁੰਦੀ ਹੈ ਨੱਕ ਦੇ ਵਿੱਚ, ਵੀ ਤੁਸੀਂ ਸਿੰਪਲ ਇੱਕ ਕੰਮ ਕਰਨਾ, ਨੱਕ 'ਚ ਸਪਰੇਅ ਲਾਉਣਾ ਤਾਂ ਕਿ ਅਲਰਜੀ ਨਾ ਹੋਵੇ।
ਜੀ।
ਅਲਰਜੀ ਨਹੀਂ ਹੋਏਗੀ ਤਾਂ ਜਿਹੜਾ ਤੁਹਾਡਾ ਪੋਲਿਪ ਆ ਦੁਬਾਰਾ ਨਹੀਂ ਹੋਏਗਾ।
ਜੀ।
ਪੇਸ਼ੈਂਟ ਸਰਜਰੀ ਕਰਾ ਕੇ ਜਾਂਦਾ, ਫੰਗਸ ਵਾਸਤੇ ਅਲਰਜੀ ਕਰਾ ਕੇ ਸਰਜਰੀ ਕਰਾ ਕੇ ਜਾਂਦਾ, ਅਗਰ ਉਹ ਉਹ ਸਪਰੇਅ ਨਹੀਂ ਲਗਾਏਗਾ ਤਾਂ ਉਹ ਦੁਬਾਰਾ ਫਿਰ ਰੀਕਰੈਂਸ ਉਹਦੀ ਦੁਬਾਰਾ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ।
ਜੀ।
ਔਰ ਬਹੁਤ ਸਿੰਪਲ ਤਰੀਕਾ ਉਸਨੂੰ ਰੋਕਣ ਦਾ ਵੀ ਨੱਕ ਦੇ ਵਿੱਚ ਸਪਰੇਅ ਲਾਉਣਾ, that's it. ਇਸ ਤੋਂ ਇਲਾਵਾ ਹੋਰ ਕੁਛ ਲੋੜ ਨਹੀਂ ਹੁੰਦੀ।
ਜੀ।
ਇਸ ਕਰਕੇ ਪਰਹੇਜ਼ ਜਾਂ ਜੋ ਡਾਕਟਰ ਕਹਿੰਦੇ ਨੇ ਜਿਸ ਤਰ੍ਹਾਂ ਦਾ ਇਲਾਜ ਹੈ ਸਰਜਰੀ ਤੋਂ ਬਾਅਦ, ਉਹ ਰੱਖਣਾ ਬਹੁਤ ਜ਼ਰੂਰੀ ਹੈ।
ਜੀ। ਨਹੀਂ, ਆਪਾਂ ਕਹਿੰਦੇ ਵੀ ਇਲਾਜ ਨਾਲੋਂ ਪਰਹੇਜ਼ ਚੰਗਾ, ਵੀ ਮਰੀਜ਼ ਦਵਾਈ ਲਾਉਣ ਤੋਂ ਬਾਅਦ ਇਲਾਜ ਵੀ ਕਰ ਰੱਖੇ, ਇਲਾਜ ਕਰਾਉਣ ਤੋਂ ਬਾਅਦ ਆਪਣਾ ਪਰਹੇਜ਼ ਰੱਖੇ ਅਤੇ ਤਾਂ ਫਿਰ ਉਹ ਠੀਕ ਰਹਿ ਸਕਦਾ। ਅਤੇ ਡਾਕਟਰ ਸਾਹਿਬ, ਤੁਸੀਂ ਜਿਸ ਤਰ੍ਹਾਂ ਈ ਐਨ ਟੀ ਸਪੈਸ਼ਲਿਸਟ ਹੋ, ਕੋਈ ਹੋਰ ਆਪਣੇ ਲੋਕਾਂ ਨੂੰ ਸੰਦੇਸ਼, ਇਹ ਵੀਡੀਓ ਦੇਖ ਰਹੇ ਲੋਕਾਂ ਨੂੰ ਕੋਈ ਕਹਿਣਾ ਚਾਹੋ, ਤੁਹਾਡੇ ਵੱਲੋਂ ਕੋਈ ਸੰਦੇਸ਼ ਜੀ?
ਹਾਂਜੀ ਹਾਂਜੀ, ਬਹੁਤ ਚੀਜ਼ਾਂ ਨੇ ਸਰ। ਇੱਕ ਤਾਂ ਅੱਜ ਮੈਂ ਦੇਖਿਆ ਲੋਕਾਂ ਨੂੰ ਅੱਜ ਕੱਲ੍ਹ ਦੇਖੋ ਕੈਂਸਰ ਦੀ ਸਮੱਸਿਆ ਬਹੁਤ ਜ਼ਿਆਦਾ ਲੋਕਾਂ ਨੂੰ ਹੈ।
ਜੀ।
ਅਸੀਂ ਬਹੁਤ ਲੋਕਾਂ ਨੂੰ ਦੇਖਿਆ ਵੀ ਉਹ ਬਹੁਤ ਇਹਨੂੰ ਅਸੈਸਰੀ ਦੇ ਵਿੱਚ ਲੈਂਦੇ ਆ ਵੀ ਚਲੋ ਆਵਾਜ਼ ਖਰਾਬ ਹੈ ਕੋਈ ਨਹੀਂ। ਜਿਹੜੇ ਮੇਰੇ ਕੋਲ ਮਰੀਜ਼ ਆਉਂਦੇ ਆ, ਜਦੋਂ ਅਸੀਂ ਚੈੱਕ ਕਰਦੇ ਹਾਂ ਤਕਰੀਬਨ ਤਿੰਨ ਮਹੀਨੇ ਹੋ ਚੁੱਕੇ ਹੁੰਦੇ ਆ, ਚਾਰ ਮਹੀਨੇ ਹੋ ਚੁੱਕੇ ਹੁੰਦੇ ਆ।
ਹਾਂਜੀ।
ਜਦੋਂ ਵੀ ਕੋਈ ਪੇਸ਼ੈਂਟ ਦੀ ਆਵਾਜ਼ ਖਰਾਬ ਹੁੰਦੀ ਆ, ਅਗਰ ਪੰਜ ਸੱਤ ਦਿਨਾਂ 'ਚ ਨਹੀਂ ਠੀਕ ਹੁੰਦੀ ਤਾਂ ਉਹਨੂੰ ਜ਼ਰੂਰ ਐਂਡੋਸਕੋਪੀ ਰਾਹੀਂ ਚੈੱਕਅਪ ਕਰਾਉਣਾ ਚਾਹੀਦਾ।
ਜੀ। ਜੀ।
ਇਸ ਤਰ੍ਹਾਂ ਨੱਕ ਦੇ ਵਿੱਚੋਂ ਅਗਰ ਸਪੋਜ਼ ਆਪਾਂ ਗੱਲ ਕਰੀਏ, ਨੱਕ ਦੇ ਵਿੱਚੋਂ ਬਲੀਡਿੰਗ ਹੁੰਦੀ ਆ, ਇੱਕ ਦੋ ਵਾਰ ਹੋਈ, ਅਗਰ ਹਟ ਗਈ then well and good, ਅਗਰ ਨਹੀਂ ਹਟ ਰਹੀ ਤਾਂ ਜ਼ਰੂਰ ਦੀ ਐਂਡੋਸਕੋਪੀ ਹੋਣੀ ਚਾਹੀਦੀ ਆ ਤਾਂ ਕਿ ਪਤਾ ਲੱਗ ਸਕੇ ਵੀ ਨੱਕ ਦੇ ਵਿੱਚ ਬਲੀਡਿੰਗ ਕਿਉਂ ਹੋ ਰਹੀ ਹੈ।
ਜੀ।
ਠੀਕ ਹੈ। ਇਸ ਤਰ੍ਹਾਂ ਹੀ ਕੰਨ ਦੇ ਵਿੱਚ ਆਪਾਂ ਗੱਲ ਕਰੀਏ, ਅਗਰ ਕੰਨ ਡੁੱਲਦਾ ਤੁਹਾਡਾ ਕਿਸੇ ਮਰੀਜ਼ ਦਾ, ਦੋ ਚਾਰ ਵਾਰ ਡੁੱਲਿਆ ਠੀਕ ਹੈ, ਓਕੇ, ਨੋ ਪ੍ਰੋਬਲਮ, ਪਰ ਉਸ ਤੋਂ ਬਾਅਦ ਵੀ ਅਗਰ ਦਵਾਈਆਂ ਦੇ ਨਾਲ ਨਹੀਂ ਹਟ ਰਿਹਾ ਉਹ ਡੁੱਲਣੋਂ ਡੁੱਲਣੋਂ, ਖਾਸ ਕਰਕੇ ਉਹਦੇ 'ਚੋਂ ਅਗਰ ਸਮੈਲ ਆਉਂਦੀ ਆ, ਬਦਬੂ ਆਉਂਦੀ ਆ ਪੀਕ ਦੇ ਵਿੱਚੋਂ, ਕੰਨ ਦੀ ਗੱਲ ਕਰ ਰਿਹਾ ਮੈਂ, ਤਾਂ ਉਹ ਬਹੁਤ ਸੀਰੀਅਸ ਗੱਲ ਆ।
ਜੀ।
ਉਸ ਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ, ਕਿਉਂਕਿ ਜਦੋਂ ਅਗਰ ਕੰਨ 'ਚੋਂ ਬਦ ਰੇਸ਼ੇ 'ਚੋਂ ਬਦਬੂ ਆਉਂਦੀ ਹੈ, ਇਹਦਾ ਮਤਲਬ ਇਹ ਹੈ ਵੀ ਕੰਨ ਦੀ ਜਿਹੜੀ ਅੰਦਰ ਹੱਡੀ ਹੈ ਉਹ ਗਲ ਰਹੀ ਹੈ ਔਰ ਉਹ ਗਲ ਗਲ ਕੇ ਜਿਹੜੀ ਹੈ ਅੱਗੇ ਦਿਮਾਗ ਨੂੰ ਨੁਕਸਾਨ ਕਰ ਸਕਦੀ ਹੈ।
ਜੀ।
ਉਹ ਬਹੁਤ ਸੀਰੀਅਸ ਪ੍ਰੋਬਲਮ ਆ। ਇਸ ਕਰਕੇ ਕੰਨ ਦਾ ਜਿਹਦੇ ਵਿੱਚ ਬਦਬੂ ਆਉਂਦੀ ਹੈ, ਬਹੁਤ ਸੀਰੀਅਸ ਗੱਲ ਕਰਦਾ ਮੈਂ, ਬਹੁਤ ਸੀਰੀਅਸ ਹੁੰਦੀ ਹੈ। ਗਲੇ 'ਚੋਂ ਅਗਰ ਆਵਾਜ਼ ਖਰਾਬ ਆ ਕਿਸੇ ਮਰੀਜ਼ ਦੀ, ਫਰਜ਼ ਕਰੋ ਨਹੀਂ ਠੀਕ ਹੋ ਰਹੀ, ਉਹ ਵੀ ਬਹੁਤ ਸੀਰੀਅਸ ਗੱਲ ਆ।
ਜੀ।
ਅਗਰ ਪੇਸ਼ੈਂਟ ਨੂੰ ਖਾਣੇ ਦੇ ਵਿੱਚ ਰੋਟੀ ਲੰਘਦੀ ਆ, ਰੋਟੀ ਲੰਘਣ 'ਚ ਪ੍ਰੋਬਲਮ ਆਉਂਦੀ ਆਈ ਮੀਨ, ਜਾਂ ਲੱਗਦਾ ਵੀ ਗਲੇ 'ਚ ਇੱਥੇ ਕੁਛ ਲੱਗਿਆ ਪਿਆ ਮੇਰੇ, ਖਾਣੇ ਤੋਂ ਬਾਅਦ ਵੀ ਲੱਗਿਆ ਪਿਆ, ਪੀਣ ਤੋਂ ਬਾਅਦ ਵੀ ਲੱਗਦਾ ਵੀ ਲੱਗਿਆ ਪਿਆ, ਉਹ ਵੀ ਸੀਰੀਅਸ ਗੱਲ ਆ।
ਹਾਂਜੀ। ਜੀ। ਜੀ।
ਠੀਕ ਹੈ ਜੀ।
ਹਾਂਜੀ।
ਅਤੇ ਇਹ ਹੈ।
ਬਾਕੀ ਡਾਕਟਰ ਸਾਹਿਬ, ਆਪਣੇ ਜਿਹੜਾ ਤੁਹਾਡਾ ਤੁਸੀਂ ਤੁਹਾਡਾ ਈ ਐਨ ਟੀ ਸੈਂਟਰ ਹੈ, ਇੱਥੇ ਸਰਜਰੀ ਦਾ ਵੀ ਪ੍ਰਬੰਧ ਹੈ ਤੁਹਾਡਾ?
ਹਾਂਜੀ, ਇੱਥੇ ਅਸੀਂ ਬੇਸਿਕਲੀ ਸਰਜਰੀ ਹੀ ਕਰਦੇ ਹਾਂ ਜ਼ਿਆਦਾਤਰ।
ਜੀ।
ਅਤੇ ਜਿਵੇਂ ਨੱਕ ਦੀ ਤੁਹਾਨੂੰ ਦੱਸਿਆ ਮੈਂ, ਨੱਕ ਦੀ ਹੱਡੀ ਦੀ ਸਰਜਰੀ ਹੋ ਗਈ, ਜਿਹੜੀ ਹੱਡੀ ਟੇਢੀ ਹੁੰਦੀ ਹੈ, ਨੱਕ ਦੇ ਪੋਲਿਪ ਦੀ ਸਰਜਰੀ ਹੋ ਗਈ ਜਿਸ 'ਚ ਆਪਾਂ ਮਾਸ ਵਧਿਆ ਹੋਇਆ, ਫੰਗਸ ਦੀ ਅਲਰਜੀ ਹੋ ਗਈ, ਅਤੇ ਜਿਹਨੂੰ ਅਸੀਂ ਫੰਗਸ ਕੱਢਦੇ ਹਾਂ, ਜਿਹਨੂੰ ਫੈਸ ਕਹਿੰਦੇ ਹਾਂ, ਦੂਰਬੀਨ ਰਾਹੀਂ ਹੁੰਦੀ ਹੈ।
ਜੀ। ਜੀ। ਹਾਂਜੀ।
ਅਤੇ ਗਲੇ ਦੇ ਵਿੱਚ ਟੌਂਸਲ ਦੀ ਸਰਜਰੀ ਹੋ ਗਈ, ਵੋਕਲ ਕੋਰਡ ਦੇ ਵਿੱਚ ਵੋਕਲ ਕੋਰਡ ਜਿਵੇਂ ਨੋਡਿਊਲ ਹੋ ਗਿਆ, ਜਿਹਦੇ ਨਾਲ ਆਵਾਜ਼ ਖਰਾਬ ਹੁੰਦੀ, ਉਹਦੀ ਸਰਜਰੀ ਹੋ ਗਈ।
ਜੀ। ਜੀ।
ਅਤੇ ਕੰਨ ਦੀ ਤੋਂ ਸਾਰੀ ਤਰ੍ਹਾਂ ਦੀ ਸਰਜਰੀ, ਜਿਵੇਂ ਪਰਦਾ ਪਰਦੇ ਦਾ ਆਪਰੇਸ਼ਨ ਹੋ ਗਿਆ, ਪਰਦੇ ਦਾ ਜਿਵੇਂ ਪਰਦਾ ਤੁਹਾਡਾ ਜਿਹੜਾ ਖਰਾਬ ਹੁੰਦਾ, ਪਰਦਾ ਜਿਹੜਾ ਗਲੀ ਹੁੰਦੀ ਉਹ ਸੁਰਾਖ ਹੋ ਜਾਂਦਾ, ਉਹਦੀ ਸਰਜਰੀ ਹੋ ਗਈ।
ਜੀ।
ਕੰਨ ਦੀ ਹੱਡੀ ਗਲ ਜਾਂਦੀ ਹੈ, ਉਹਦੀ ਸਰਜਰੀ ਹੋ ਗਈ। ਅਤੇ ਉਸ ਤੋਂ ਬਾਅਦ ਡਾਇਗਨੋਸਟਿਕ, ਜਿਵੇਂ ਸਾਨੂੰ ਬਹੁਤ ਅਸੀਂ ਦੇਖਦੇ ਰਹਿੰਦੇ ਹਾਂ ਪੇਸ਼ੈਂਟ ਨੂੰ, ਜਿਵੇਂ ਜਿਹਨਾਂ ਨੂੰ ਖਾਣਾ ਖਾਣ 'ਚ ਪ੍ਰੋਬਲਮ ਆਉਂਦੀ ਆ, ਵੀ ਉਹਨਾਂ ਦੀ ਅਸੀਂ ਐਂਡੋਸਕੋਪੀ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਜਿਹੜੇ ਭੋਜਨ ਵਾਲੀ ਨਾਲੀ ਈਸੋਫੇਗਸ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਜਿਹਨਾਂ ਨੂੰ ਜਿਵੇਂ ਕਹਿ ਲਓ ਕਾਫੀ ਲੋਕਾਂ ਨੂੰ ਦੇਖਿਆ ਸੀ ਕੈਂਸਰ ਦੀ ਪ੍ਰੋਬਲਮ ਆਈ ਹੈ ਸਾਡੇ ਕੋਲ, ਉਹਨਾਂ ਨੂੰ ਵੀ ਅਸੀਂ ਡਾਇਗਨੋਜ ਕਰਕੇ ਉਹਨਾਂ ਦੀ ਬਾਇਓਪਸੀ ਲੈ ਕੇ ਟੈਸਟ ਕਰਾ ਕੇ ਫਿਰ ਅਸੀਂ ਹਾਇਰ ਸੈਂਟਰ 'ਤੇ ਰੈਫਰ ਕਰ ਦਿੰਦੇ ਹਾਂ।
ਹਾਂਜੀ। ਹਾਂਜੀ। ਜੀ ਜੀ। ਸੋ ਇਹ ਸਨ Doctor.Sukhbir Singh ਜੀ, ਜੋ ਈ ਐਨ ਟੀ ਸਪੈਸ਼ਲਿਸਟ ਹਨ, ਨੱਕ, ਕੰਨ ਅਤੇ ਗਲਾ ਦੇ ਮਾਹਰ ਹਨ। ਤੁਹਾਨੂੰ ਕਿਤੇ ਵੀ ਦੂਰ ਜਾਣ ਦੀ ਲੋੜ ਨਹੀਂ ਹੈ ਅਤੇ ਇਹ ਇੱਥੇ ਇਹਨਾਂ ਰੋਗਾਂ ਨਾਲ ਸੰਬੰਧਿਤ ਜੋ ਸਰਜਰੀ ਹੈ ਉਹ ਵੀ ਕਰਦੇ ਹਨ। ਸੋ ਸਰੋਤਿਓ, ਮੈਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਬਹੁਤ ਲਾਭਕਾਰੀ ਸਿੱਧ ਹੋਏਗੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ ਅਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਆਪਣਾ ਚੈਨਲ Jagtar Singh Sidhu ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਡਾਕਟਰ ਸਾਹਿਬ, ਸਮਾਂ ਦੇਣ ਲਈ ਤੁਹਾਡਾ ਧੰਨਵਾਦ ਜੀ।
Thank you sir, thank you very much.